ਤੇ ਮੁੰਡੇ ਨੇ ਫੋਨ ਕੀਤਾ ਧਰਮਸ਼ਾਲਾ, ਉਹ ਕਹਿੰਦਾ ਵੀ ਫੋਨ ਨਹੀਂ ਚੁੱਕੇ ਦੇ ਘਰ ਦੇ, ਤੇ ਮੇਰਾ ਭਤੀਜਾ, ਉਹਨੂੰ ਫੋਨ ਕੀਤਾ ਉਹਨੇ। ਉਹ ਫਿਰ ਉਹਦੇ ਘਰ ਗਿਆ, ਦੇਖਿਆ ਉਹਨੇ ਤੇ ਉਹ behos ਪਏ ਦੇ ਅੰਦਰ।
ਕਿੱਦਾਂ behos ਹੋ ਗਏ?
ਇਹ ਨਹੀਂ ਪਤਾ, ਅੰਦਰ ਅੱਗ ਉੱਗ ਅੰਗੀਠੀ ਬਾਲੀ ਦੀ ਮੈਂ।
ਇਹਨਾਂ ਨੇ ਕਿਤੇ ਰਾਤ ਨੂੰ ਜਦੋਂ ਸੋਏ ਸੁੱਤੇ ਹੈਗੇ ਆ, ਇਹਨਾਂ ਨੇ ਕੋਇਲਾਂ ਵਾਲੀ ਜਿਹੜੀ angithi ਹੈਗੀ ਹੈ, ਉਹ ਆਪਣੇ ਕਮਰੇ 'ਚ ਰੱਖ ਲਈ ਤੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ, ਜਿਹਦੇ ਨਾਲ ਕਾਰਬਨ ਮੋਨੋਆਕਸਾਈਡ ਪੋਇਜ਼ਨਿੰਗ ਜਿਹੜੀ ਹੈਗੀ ਆ, ਉਹ ਹੋ ਜਾਂਦੀ ਹੈ।
ਕੜਾਕੇ ਦੀ ਪੈ ਰਹੀ ਠੰਡ ਤੋਂ ਬਚਣ ਦੇ ਲਈ ਕਈ ਲੋਕ ਆਪਣੇ ਕਮਰਿਆਂ 'ਚ ਹੀਟਰ ਲਗਾਉਂਦੇ ਨੇ ਤੇ ਕਈ ਕੋਲੇ ਦੀ angithi ਬਾਲਦੇ ਨੇ, ਪਰ Pathankot ਦੇ ਪਿੰਡ ਭੜੋਲੀ 'ਚ ਇੱਕ ਪਰਿਵਾਰ ਨੂੰ angithi ਬਾਲਣੀ ਮਹਿੰਗੀ ਪੈ ਗਈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਉਸ ਵੇਲੇ ਸਾਰਾ ਪਰਿਵਾਰ ਬੇਹੋਸ਼ ਤੇ ਗੰਭੀਰ ਹਾਲਤ ਦੇ ਵਿੱਚ ਮਿਲਿਆ, ਜਦੋਂ ਉਹ angithi ਬਾਲ ਕੇ ਆਪਣੇ ਕਮਰੇ ਦੇ ਵਿੱਚ ਸੁੱਤਾ ਪਿਆ ਸੀ। ਜਦੋਂ ਗੁਆਂਢੀਆਂ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਭਾਜੜਾਂ ਪੈ ਗਈਆਂ ਤੇ ਸਾਰੇ ਪਰਿਵਾਰ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਗੁਆਂਢੀਆਂ ਨੇ ਦੱਸਿਆ ਕਿ ਇਸ ਪਰਿਵਾਰ ਦੇ ਮੁੰਡੇ ਦੇ ਵੱਲੋਂ ਲਗਾਤਾਰ ਫੋਨ ਕੀਤੇ ਜਾ ਰਹੇ ਸੀ, ਪਰ ਜਦੋਂ ਕਿਸੇ ਨੇ ਨਹੀਂ ਚੁੱਕਿਆ ਤਾਂ ਉਹਨਾਂ ਕਮਰੇ ਦੇ ਵਿੱਚ ਜਾ ਕੇ ਦੇਖਿਆ, ਸਾਰਾ ਪਰਿਵਾਰ ਬੇਹੋਸ਼ ਪਿਆ ਸੀ।
ਭਾਜੀ, ਕੀ ਨਾਂ ਤੁਹਾਡਾ ਤੇ ਕਿੱਥੋਂ ਆਏ ਹੋ?
ਸਰ, ਅਸੀਂ ਭੜੋਲੀ ਤੋਂ ਆਏ, ਰੂਈਦਾਸ ਮੇਰਾ ਨਾਂ ਹੈ।
ਕੀ ਹਾਦਸਾ ਹੋਇਆ ਹੈ?
ਸਰ, ਇਹ ਅਸੀਂ ਤੇ ਬਾਹਰ ਹੀ ਤੇ ਇਹਦੇ ਮੁੰਡੇ ਨੇ ਫੋਨ ਕੀਤਾ ਧਰਮਸ਼ਾਲਾ, ਉਹ ਕਹਿੰਦਾ ਵੀ ਫੋਨ ਨਹੀਂ ਚੁੱਕੇ ਦੇ ਘਰ ਦੇ, ਤੇ ਮੇਰਾ ਭਤੀਜਾ, ਉਹਨੂੰ ਫੋਨ ਕੀਤਾ ਉਹਨਾਂ ਨੇ। ਉਹ ਫਿਰ ਉਹਦੇ ਘਰ ਗਿਆ, ਦੇਖਿਆ ਉਹਨੇ ਤੇ ਉਹ behos ਪਏ ਦੇ ਅੰਦਰ ਸਾਰੇ।
ਕਿੱਦਾਂ behos ਹੋ ਗਏ?
ਇਹ ਨਹੀਂ ਪਤਾ, ਅੰਦਰ ਅੱਗ ਉੱਗ ਅੰਗੀਠੀ ਬਾਲੀ ਦੀ ਮੈਂ ਰਾਤ।
ਤੇ ਕਿੰਨੇ ਕੁ ਲੋਕ ਸੀ ਘਰ ਸੁੱਤੇ?
ਇਹ ਚਾਰ ਜਣੇ।
ਇੱਕੋ ਫੈਮਿਲੀ?
ਹਾਂਜੀ, ਇੱਕੋ ਫੈਮਿਲੀ।
ਦੂਜੇ ਪਾਸੇ ਡਾਕਟਰ ਨੇ ਦੱਸਿਆ ਕਿ ਤਿੰਨ ਮਰੀਜ਼ਾਂ ਦੀ ਹਾਲਤ ਠੀਕ ਹੈ ਤੇ ਇੱਕ ਦੀ ਹਾਲਤ ਗੰਭੀਰ ਬਣੀ ਹੋਈ ਹੈ, ਜਿਸ ਨੂੰ ਰੈਫਰ ਕੀਤਾ ਜਾ ਰਿਹਾ ਹੈ।
hospital Pathankot ਵਿੱਚ ਦੀ ਐਮਰਜੈਂਸੀ ਵਿੱਚ ਅੱਜ ਕੋਈ ਕਰੀਬ 2 ਵਜੇ ਸਾਡੇ ਕੋਲ ਚਾਰ ਪੇਸ਼ੈਂਟ ਰਿਪੋਰਟ ਹੋਏ ਹੈਗੇ ਆ। ਇਹਨਾਂ ਨੇ ਕਿਤੇ ਰਾਤ ਨੂੰ ਜਦੋਂ ਸੋਏ ਸੁੱਤੇ ਹੈਗੇ ਆ, ਇਹਨਾਂ ਨੇ ਕੋਇਲਾਂ ਵਾਲੀ ਜਿਹੜੀ angithi ਹੈਗੀ ਹੈ, ਉਹ ਆਪਣੇ ਕਮਰੇ 'ਚ ਰੱਖ ਲਈ ਤੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ, ਜਿਹਦੇ ਨਾਲ ਕਾਰਬਨ ਮੋਨੋਆਕਸਾਈਡ ਪੋਇਜ਼ਨਿੰਗ ਜਿਹੜੀ ਹੈਗੀ ਆ, ਉਹ ਹੋ ਜਾਂਦੀ ਹੈਗੀ ਹੈ। ਤੇ ਜਿਹੜੇ ਤਿੰਨੇ ਪੇਸ਼ੈਂਟ ਹੈ, ਚਾਰੇ ਪੇਸ਼ੈਂਟ ਹੈਗੇ ਆ, ਇਸ ਵੇਲੇ ਕਾਰਬਨ ਮੋਨੋਆਕਸਾਈਡ ਪੋਇਜ਼ਨਿੰਗ ਨਾਲ ਸਾਡੇ ਕੋਲ ਆਏ ਹੈਗੇ ਆ, ਜਿਹਦੇ ਵਿੱਚੋਂ ਤਿੰਨ ਪੇਸ਼ੈਂਟ ਜਿਹੜੇ ਹੈਗੇ ਆ ਬਿਲਕੁਲ ਸਟੇਬਲ ਹੈਗੇ ਆ ਤੇ ਇੱਕ ਪੇਸ਼ੈਂਟ ਥੋੜਾ ਸੀਰੀਅਸ ਹੈਗਾ। ਇਹਨੂੰ ਅਸੀਂ ਇੱਕ ਪੇਸ਼ੈਂਟ ਨੂੰ ਹੀ ਰੈਫਰ ਕਰਨ ਲੱਗੇ ਹਾਂ ਤੇ ਬਾਕੀ ਤਿੰਨ ਪੇਸ਼ੈਂਟ ਜਿਹੜੇ ਹੈਗੇ ਆ ਸਟੇਬਲ ਕੰਡੀਸ਼ਨ ਵਿੱਚ ਸਾਡੇ ਕੋਲ।
ਡਾਕਟਰਾਂ ਦੇ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਕਮਰੇ 'ਚ angithi ਬਾਲ ਕੇ ਦਰਵਾਜ਼ਾ ਬੰਦ ਨਾ ਕੀਤਾ ਜਾਵੇ। ਅਜਿਹੇ 'ਚ angithi ਬਾਲ ਕੇ ਸੌਣਾ ਖਤਰੇ ਤੋਂ ਖਾਲੀ ਨਹੀਂ ਹੈ ਤੇ ਜਾਨ ਵੀ ਜਾ ਸਕਦੀ ਹੈ। Pathankot ਤੋਂ ਰੋਹਿਤ ਗੁਪਤਾ, Punjabi Lok Channel.